ਹਾਂਜੀ, ਸਵਾਗਤ ਹੈ ਆਪਣੇ ਇੱਕ ਹੋਰ ਵਲੌਗ ਦੇ ਵਿੱਚ। ਜਿੰਨੇ ਵੀ ਸਾਨੂੰ ਚਾਹਣ ਵਾਲੇ ਨੇ, ਅਸੀਂ ਅੱਜ MP Ratlam ਤੋਂ ਸ਼ੋਪੁਰ ਜਾ ਰਹੇ ਹਾਂ ਤੇ ਕੰਬਾਈਨ ਆਪਣੀ ਇੱਥੇ ਹੀ ਆ। ਤੇ ਅੱਜ ਆਪਣਾ ਸੁਬਾਹ ਇੱਕ ਹੋਰ ਕੰਬਾਈਨ ਦਾ ਸੌਦਾ ਹੋਇਆ ਸ਼ੋਪੁਰ, ਉਸ ਨੂੰ ਲੈ ਜਾਣ ਵਾਸਤੇ ਜਾ ਰਹੇ ਹਾਂ ਮੈਂ ਤੇ ਬਾਜਾ ਸਲਿਆਣੀ, ਕਿਉਂਕਿ ਇੱਥੇ ਆਪਣੇ ਅਜੇ 4 ਦਿਨ ਲੱਗਦੇ ਆ ਤੇ ਉਹ ਕੰਬਾਈਨ ਆਪਾਂ ਕੋਟੇ ਦੇਣੀ ਆ। ਤੇ ਥੋੜ੍ਹਾ ਬਹੁਤਾ ਝੋਨਾ ਆ ਗਿਆ ਹੋਣਾ ਕਿਸੇ ਦਾ, ਫੋਨ ਕਰਦੇ ਸੀ ਵਾਰ-ਵਾਰ। ਕਾਫੀ ਦਿਨਾਂ ਦੀ ਗੱਲ ਚੱਲਦੀ ਸੀ ਕੰਬਾਈਨ ਬਾਰੇ ਤੇ ਪਰ ਅੱਜ ਫਾਈਨਲ ਹੋ ਗਿਆ, ਸਵੇਰੇ ਕੰਬਾਈਨ ਆਪਾਂ ਲੈ ਲਈ ਆ ਤੇ ਹੁਣ ਅਸੀਂ ਲੈਣ ਜਾ ਰਹੇ ਹਾਂ। ਇਹ ਭਾਰਤਮਾਲਾ ਰੋਡ ਦਿੱਲੀ ਵਾਲਾ, ਦਿੱਲੀ ਬੰਬਈ ਹਾਈਵੇ ਤੇ ਅਸੀਂ ਜਾ ਰਹੇ ਹਾਂ। ਬਹੁਤ ਹੀ ਸ਼ਾਨਦਾਰ ਰੋਡ ਆ, ਬਹੁਤ ਵਧੀਆ ਬਣਿਆ ਹੋਇਆ। ਬਸ ਭਾਵੇਂ ਹੱਥ ਛੱਡ ਕੇ ਬਹਿ ਜਾਓ ਗੱਡੀ ਦੇ, ਨਜ਼ਾਰਾ ਆ ਜਾਂਦਾ। ਤੇ ਉਹਨਾਂ ਦਾ ਇੱਕ ਡਰਾਈਵਰ ਰੱਖਿਆ ਹੋਇਆ ਤੇ ਉਹ ਵੀ ਪੰਜਾਬ ਗਿਆ ਸੀਗਾ। ਜੇ ਤਾਂ ਉਹ ਆ ਗਿਆ ਤਾਂ ਫਿਰ ਉਹ ਆਪਾਂ ਨੂੰ ਦੇ ਦੇਣਗੇ ਤੇ ਜੇ ਨਾ ਆਇਆ ਤਾਂ ਫਿਰ ਆਪਾਂ ਇੱਕ ਡਰਾਈਵਰ ਬੁਲਾਵਾਂਗੇ ਪਿੰਡੋਂ। ਤੇ ਇਸ ਵਕਤ ਆਪਣੇ ਕੋਲੇ ਇੱਕ ਬਾਜਾ ਹੀ ਆ, ਇਹਨੂੰ ਫਿਰ ਕਟਰ ਕੁਟਰ ਪਵਾ ਕੇ ਤੇ ਛੱਡ ਦਿਆਂਗੇ। ਤੇ ਇਕੱਲਾ ਹੀ ਚਲੋ, ਹਜੇ ਹੈ ਵੀ ਕੰਮ ਵੈਸੇ ਥੋੜ੍ਹਾ ਥੋੜ੍ਹਾ, ਕਿਉਂਕਿ ਕੋਟੇ ਪੈ ਗਿਆ ਸੀਗਾ ਮੀਂਹ ਤੇ ਜਿਹੜੇ ਰਸਤੇ ਕੱਚੇ ਆ ਉੱਥੇ ਤਾਂ ਹਜੇ 2-4 ਦਿਨ ਕੰਬਾਈਨ ਨਹੀਂ ਜਾਣੀ। ਜਿਹੜਾ ਮਾੜਾ ਮੋਟਾ ਜੇ ਕੋਈ ਰੋਡ ਤੇ ਆਇਆ ਹੋਇਆ ਤਾਂ ਉੱਥੇ ਇਹ ਵੱਢ ਦੂਗਾ ਸੜਕ ਦੇ ਉੱਤੇ। ਉਦੋਂ ਨੂੰ ਆਪਾਂ ਦੋ ਚੌਂ ਦਿਨਾਂ ਦੇ ਵਿੱਚ ਆਪਣੀ ਮਸ਼ੀਨ ਜਦੋਂ ਵੀ ਫ੍ਰੀ ਹੋ ਗਈ ਇਹ MP ਵਾਲੀ, ਫਿਰ ਇਹਨੂੰ ਲੈ ਜਾਵਾਂਗੇ। ਇਹਦੇ ਤੇ ਤਿੰਨ ਬੰਦੇ ਹੈਗੇ ਆ, ਫਿਰ ਰੋਟੀ ਆਪਾਂ ਢਾਬੇ ਤੋਂ ਕਰ ਦਿਆਂਗੇ, ਫਿਰ ਦੋ ਦੋ ਬੰਦੇ ਹੋ ਜਾਵਾਂਗੇ। ਜੇ ਬੰਦਾ ਮਿਲ ਗਿਆ ਤਾਂ ਬੰਦਾ ਲੈ ਆਵਾਂ, ਕਿਉਂਕਿ ਜਿਹੜਾ ਚੌਥਾ ਬੰਦਾ ਨਾ ਸਾਡੇ ਨਾਲ, ਉਹ ਲਿਖਤ ਪੜਤ ਵਾਲਾ ਹੀ ਆ ਤੇ ਹੈ ਵੀ ਡੋਕਰਾ, ਜਾਣੀ ਕਿ ਬੁੱਢਾ, ਕਿਉਂਕਿ ਇੱਧਰਲੀ ਬੋਲੀ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਦੱਸਤਾ ਵੀ ਡੋਕਰਾ ਜਾਣੀ ਕਿ ਬੁੱਢਾ। ਤੇ ਚਲੋ ਲਿਖਤ ਪੜਤ ਕਰ ਲੈਂਦਾ ਜੇ ਬੰਦਾ ਮਿਲ ਗਿਆ। ਜੇ ਉਹਨਾਂ ਕੰਬਾਈਨ ਵਾਲਿਆਂ ਦੇ ਜਿਹੜਾ ਬੰਦਾ ਰੱਖਿਆ ਹੋਇਆ ਸੀਗਾ, ਜੇ ਉਹ ਆ ਗਿਆ ਤਾਂ ਫਿਰ ਆਪਾਂ ਉਹਦੇ ਨਾਲ ਹੀ ਗਿੱਟ ਮਿੱਟ ਕਰ ਲਾਂਗੇ, ਗੱਲਬਾਤ ਕਰ ਲਾਂਗੇ ਜੇ ਹਿਸਾਬ ਤਰੀਕੇ ਨਾਲ ਕਿਸੇ ਨਾਲ ਸੈਟਿੰਗ ਆ ਗਈ ਤਾਂ। ਤੇ ਆਪਾਂ ਚਾਰ